ਦੁਨੀਆ ਭਰ ਚ ਵਸਦੇ ਪੰਜਾਬੀਓ ਸਤਿ ਸ੍ਰੀ ਅਕਾਲ ਇੱਕ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਰ ਉਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ ਐਸ ਵੇਲੇ ਪੰਜਾਬ ਦੇ ਵਿੱਚ ਕਹਿਰ ਮੱਚਿਆ ਹੋਇਆ ਹੈ ਫੜਾ ਨੇ ਮਤਲਬ ਕਹਿਰਾਂ ਮਚਾਇਆ ਹੋਇਆ ਲੋਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਦਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਇਦਾਂ ਬੌੜ ਰੰ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸ਼ਿਕਵਾ ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਸਦੀ ਨੂੰ ਸਟ੍ਰੈਟਜੀ ਨੂੰ ਕਵਰ ਹੀ ਨਹੀਂ ਕਰ ਰਿਹਾ ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਆ ਕਿ ਉਹ ਕਵਰ ਕਰੇ ਉਹਨਾਂ ਦੇ ਮਨਚੇ ਆ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ ਤੇ ਮੈਂ ਇੱਕ ਕਹਾਵਤ ਦੱਸਣ ਲੱਗਾ ਹਿੰਦੀ ਚ ਵੀ ਬੋਲਾਂਗਾ ਬਾਅਦ ਚ ਕਿ ਜੇ ਮੁਰਗਾ ਬਾਗ ਨਹੀਂ ਦੇਵੇਗਾ ਕੁੱਖੜ ਬਾਗ ਨਹੀਂ ਦੇਵੇਗਾ ਤਾਂ ਕਿ ਦਿਨ ਨਹੀਂ ਚੜੇਗਾ

ਆ ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਆ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਭੱਜ ਕੇ ਜਾਂਦੇ ਆਂ ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ ਤੇ ਕਿਉਂ ਆਉਣ ਬਈ ਹੂੰ ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਰਹਿਣਾ ਤੁਸੀਂ ਮਦਦ ਕਰਨੀ ਹੈ ਲੋਕਾਂ ਦੀ ਤੁਸੀਂ ਸੋਚਦੇ ਹੀ ਨਹੀਂ ਕੋਈ ਮਦਦ ਕਰਨਾ ਵੀ ਕਿ ਮੈਂ ਛੋਟੀ ਜੀ ਬਾਬਾ ਜੀ ਤੋਂ ਕਿਸੇ ਤੋਂ ਗੱਲ ਸੁਣੀ ਸੀ ਜੀ ਇਦਾਂ ਕਿ ਉਹ ਦੱਸਦੇ ਸੀ ਵੀ ਇੱਕ ਕੋਈ ਮਹਾਤਮਾ ਜਾ ਰਿਹਾ ਸੀ ਤੇ ਪਾਣੀ 'ਚ ਇੱਕ ਬਿੱਛੂ ਡਿੱਗ ਪਿਆ ਤੇ ਮਹਾਤਮਾ ਫਟਾਫਟ ਗਏ ਉਹ ਨਾ ਪਾਣੀ 'ਚ ਚੱਕ ਕੇ ਉਹਨੂੰ ਬਾਹਰ ਰੱਖਿਆ ਜੀ ਪਾਣੀ 'ਚੋਂ ਬਾਹਰ ਕੱਢਿਆ ਉਹਨੇ ਹੱਥ ਤੇ टाੰਗ ਮਾਰਤਾ ਉਹ ਫੇਰ ਡਿੱਗ ਪਿਆ ਉਹਨਾਂ ਕੋਲ ਉਹਨੇ ਫੇਰ ਕੱਢਿਆ ਬਾਹਰ ਨਿਕਲਦੇ ਨੇ ਫੇਰ ਡੰਗ ਮਾਰਤਾ ਤੀਜੀ ਵਾਰੀ ਹੋਇਆ ਉਹਨਾਂ ਦਾ ਚੇਲਾ ਕਹਿੰਦਾ ਬਾਬਾ ਜੀ ਤੁਸੀਂ ਜਿੰਨੀ ਵਾਰੀ ਕੱਢਦੇ ਹੋ ਤੁਹਾਡੀ ਡੰਗ ਮਾਰ ਦਿੰਦਾ ਤਾਂ ਤੁਸੀਂ ਫਿਰ ਕਿਉਂ ਇਹ ਕੰਮ ਕਰ ਰਹੇ ਹੋ ਕਹਿੰਦੇ ਬੇਟਾ ਇਹ ਉਹਦਾ ਸੁਭਾਅ ਹੈ ਤੇ ਮੇਰਾ ਸੁਭਾਅ ਹੈ ਬਚਾਉਣਾ ਉਹ ਆਪਣਾ ਸੁਭਾਅ ਨਹੀਂ ਛੱਡਦਾ ਸੀ ਆਪਣਾ ਸੁਭਾਅ ਕਿਦਾਂ ਛ ਅਸੀਂ ਪੰਜਾਬੀ ਆਪਣਾ ਸੁਭਾਅ ਕਿਦਾਂ ਛੱਡ ਦੇਾਂਗੇ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਾਵੇ ਫੇਰ ਉੱਡ ਕੇ ਜਾਵਾਂਗੇ ਇਨ੍ਹਾਂ ਹਾਲਾਤਾਂ ਵਿੱਚ ਵੀ ਉੱਡ ਕੇ ਜਾਵਾਂਗੇ ਇਹ ਸ਼ਿਕਵਾ ਬੰਦ ਕਰ ਦੋ ਕਿ ਸਾਡੇ ਲਈ ਕੋਈ ਨਹੀਂ ਆ ਰਿਹਾ ਆਪਾਂ ਹੀ ਜਾਣਾ ਸਾਨੂੰ ਕੁਦਰਤ ਨੇ ਬਣਾਇਆ ਹੀ ਇਦਾਂ ਦਾ ਕਿ ਆਪਾਂ ਜਾਣਾ ਲੋਕਾਂ ਦੇ ਹੈਲਪ ਕਰਨ ਵਾਸਤੇ ਠੀਕ ਹੈ ਇਹ ਸੀ ਮੋਸਟ ਇੰਪੋਰਟੈਂਟ ਗੱਲਾਂ ਔਰ ਇੰਪੋਰਟੈਂਟ ਗੱਲ ਏ ਹੈ ਕਿ ਹੜਾਚ ਤੁਸੀਂ ਮਦਦ ਬਹੁਤ ਕਰ ਰਹੇ ਹੋ ਪਰ ਸਭ ਤੋਂ ਜ਼ਿਆਦਾ ਲੋੜ ਤੁਹਾਡੀ ਮਦਦ ਦੀ ਪੈਣੀ ਹੈ ਜਦੋਂ ਪਾਣੀ ਉਤਰ ਗਏ ਜਦੋਂ ਪਿੰਡਾਂ 'ਚ 4 4 6 6 ਫੁੱਟ ਗਾਰ ਖੜੀ ਹੋਈ ਨਾ ਤੇ ਜਦੋਂ ਰੇਤਾ ਪਈ ਹੋਈ ਜੀਸੀਬੀ ਮਸ਼ੀਨਾਂ ਟਰੈਕਟਰਾਂ ਟਰਾਲੀਆਂ ਦੀ ਉਦੋਂ ਲੋੜ ਪੈਣੀ ਹੈ volunteers ਦੀ ਲੋੜ ਪੈਣੀ ਹੈ ਮੈਡੀਕਲ ਕੈਂਪ ਲੱਗਣੇ ਨੇ ਲੋਕਾਂ ਦੇ ਘਰਾਂ 'ਚ ਕੁਰਸੀਆਂ ਮੇਜ਼ ਟੇਬਲ ਫਰਨੀਚਰ ਬੈੱਡ ਕੋਈ ਨਹੀਂ ਰਿਹਾ ਉਦੀ ਲੋਡ ਪੈਣੀ ਹੈ ਲੋਕਾਂ ਨੂੰ ਚੁੱਲਿਆਂ ਦੀ ਭਾਂਡਿਆਂ ਦੀ ਲੋਡ ਪੈਣੀ ਹੈ ਉਹਦੇ ਲਈ ਵੀ ਆਪਣੀ ਤਿਆਰੀ ਰੱਖੋ ਸਾਰਾ ਜ਼ੋਰ ਹੁਣੇ ਨਹੀਂ ਲਾ ਦੇਣਾ ਅੱਗੋਂ ਬਹੁਤ ਲੋਡ ਤੁਹਾਡੀ ਪੈਣੀ ਹੈ ਗੱਲ ਮੈਂ ਛੋਟੀ ਤਾਂ ਕਰਕੇ ਖਤਮ ਕਰ ਰਿਹਾ ਕਿ ਰੀਲ ਜਾਂ ਜੋ ਵੀ ਸਾਡੀ ਇਹ ਮੈਸੇਜ ਹੈ ਇਹ ਛੋਟਾ ਬਣੇ ਉਹ ਤੁਹਾਡੇ ਤੱਕ ਪਹੁੰਚ ਜਾਏ ਧੰਨਵਾਦ ਜਿੰਦਾਬਾਦ ਚੜ੍ਹਦੀ ਕਲਾ ਚਲੋ